ਅਜੇ ਤੱਕ ਇਲੈਕਟ੍ਰੀਸ਼ੀਅਨ ਆਇਆ ਨਹੀਂ ਆ ਸੱਸੀਆ ਭਾਜੀ ਮੈਂ ਇਲੈਕਟ੍ਰੀਸ਼ੀਅਨ ਆ ਸਵੇਰੇ ਤੁਸੀਂ ਮੈਨੂੰ ਫੋਨ ਕਰਕੇ ਬੁਲਾਇਆ ਸੀ ਨਾ 200 ਡਾਲਰ ਤੁਹਾਨੂੰ ਦਿਹਾੜੀ ਦਵਾਂਗਾ ਤੇ ਆਪਣਾ ਇੱਕ ਬਲਬ ਚੇਂਜ ਕਰਨਾ ਹੈ ਮੈਂ ਬੜੇ ਚਿਰ ਤੋਂ ਕੰਮ ਕਰਦਾ ਆਉਂਦਾ ਆਂ ਪਾਜੀ ਮੈਨੂੰ ਬੜੇ ਸਾਲ ਹੋ ਗਏ ਇਸੇ ਕੰਮ ਕਰਦੇ ਨੂੰ ਤੇਰਾ ਕੰਮ ਹੁਣ ਸਫਲ ਹੋ ਗਿਆ ਫਿਰ ਕੀਤਾ ਮੈਨਾਂ ਝੂ ਮੈਨਾਂ ਪਾਜੀ ਜਦੋਂ ਤੁਹਾਡੀ ਕਾਲਜ ਨਾਲ ਮੈਂ ਸਾਰੇ ਕੰਮ ਕੋ ਮਛਾੜਾ ਆਂ ਜਿੰਨੇ ਵੀ ਮੇਰੇ ਕੰਮ ਮੇਰੀ ਮੇਰੀ ਤੇ ਠਿੱਕ ਤਰ੍ਹਾਂ ਦੀ ਲੜਾਈ ਹੋ ਗਈ ਪਾਜੀ ਬਾਹੋਂ ਮੈਂ ਨਾ ਉਹਦਾ ਨੰਬਰ ਬਲੌਗ ਚ ਪਾ ਕੰਮ ਤੇ ਤੈਨੂੰ ਮੈਂ ਪਿੱਛੇ ਦੇ ਦੇਣਾ ਆ ਅੱਜ ਇੱਕ ਬਲਬ ਬਦਲਾਂਗਾ ਕੱਲ ਨੂੰ ਤੇਰੇ ਕੋਲ 10 ਬਲਬ ਬਦਲਾਵਾਂਗੇ ਮੈਂ ਮੇਰਾ ਵੀਰ ਪਾਜੀ ਹੁਣ ਤਾਂ ਆਪਾਂ ਮੱਟੜ ਨਾਲ ਜੁੜ ਗਏ ਅਸੀਂ ਤੁਹਾਡੇ ਨਾਲ ਕੰਮ ਕਰਨਾ ਨਹੀਂ ਜੁੜਨਾ ਨਹੀਂ ਐ ਨਾਲ ਖੜਨਾ ਸਾਡੇ ਜੁੜਨਾ ਥੋੜ ਕੀ ਕਰੇ ਭਾਈ ਤੁਸੀਂ ਬੰਦੇ ਬੜੇ ਚੰਗੇ ਦੇ ਹੈ ਚੰਗੇ ਨੂੰ ਸਾਲਾ ਮੈਂ ਤੇਰਾ ਕਿਤੇ ਰਾਸ਼ਟਰ ਕਾਰਡ ਬਣਵਾਤਾ ਆ ਇੱਥੇ ਨਹੀਂ ਕੋਈ ਚੰਗਾ ਰੱਬ ਦਾ ਨਾ ਹੀ ਚੰਗਾ ਹੈ ਲੈ ਮੈਨੂੰ ਬਲਬ ਦੋਮਾ ਫੜ ਫੜ ਲਾਵਾ ਤੁਹਾਡੇ ਕੋਲ ਕਿੱਥੇ ਲਾਉਣਾ ਕਿਸੇ ਗਰਾਜ ਚ ਲਾਉਣਾ ਕਿ ਅੰਦਰ ਲਾਉਣਾ ਆ ਫੜ ਬਲਬ ਹੁਣੇ ਲੱਗਾ ਸਮਝੋ ਤੁਸੀਂ ਇੱਥੇ ਚੜਾਓ ਬਦਲਣਾ ਬਲਬ ਹੈ ਹੈ ਕੀ ਹੈ ਕੀ ਬਦਲ ਬਲਬ ਇੱਥੇ ਮੈਂ ਇਹਨੂੰ ਲੱਗਦਾ ਹੀ ਖਲੋਤਾ ਐਸੇ ਮਹੱਲੇ ਦੇ ਵਿੱਚ ਤੇ ਸਾਰੀਆਂ ਟੂਪਾਂ ਦੇ ਬਲਬ ਮੈਂ ਹੀ ਚੇਂਜ ਕਰਾਉਣਾ ਆ ਕੱਲ ਚੜ ਉੱਤੇ ਆ ਰੱਖਦੇ ਬੈਠੇ ਭਾਈ ਇਹ ਕੰਮ ਨਹੀਂ ਮੈਂ ਕਰਦਾ ਤੂੰ ਮੈਂ ਨਾ ਮੈਂ ਸਿਖਾਉਣ ਲੱਗਾ ਤੈਨੂੰ ਤਾਇਆ ਪਾ ਨਾ ਚੜ ਚੜ ਬਦਲ ਕੇ ਬਬ ਚਲ ਕੋਈ ਚੜ ਨਹੀਂ ਜਾ ਰ ਮੈਨੂੰ ਮੈਂ ਚੜਾਉਣਾ ਤੈਨੂੰ ਪਾ ਫੜਿਆ ਇੱਕ ਮਿੰਟ ਪਲਾਸ ਕੱਢਾਂ